ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਨਾਰੀਅਲ ਦੇ ਲੱਡੂ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਆਪਾਂ ਮਾਰਕੀਟ ਦੇ ਵਿੱਚੋਂ ਨਾਰੀਅਲ ਦੇ ਲੱਡੂ ਲੈ ਕੇ ਆਉਂਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦੇ ਲੱਡੂ ਆਪਾਂ ਬਣਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਨਾਰੀਅਲ ਦੇ ਲੱਡੂ ਬਣਾਉਣ ਦੇ ਲਈ ਆਪਾਂ ਜੋ ਵੀ ਸਮਾਨ ਲਿਆ, ਇੱਕ ਵਾਰੀ ਵੇਖ ਲੈਂਦੇ ਹਾਂ। ਹਾਂਜੀ, ਨਾਰੀਅਲ ਦੇ ਲੱਡੂ ਬਣਾਉਣ ਦੇ ਲਈ ਆਪਾਂ ਸੌ ਗ੍ਰਾਮ ਨਾਰੀਅਲ ਦਾ ਪਾਊਡਰ ਲਿਆ, ਸੌ ਗ੍ਰਾਮ ਚੀਨੀ। ਇੰਨੀ ਚੀਨੀ ਦੇ ਨਾਲ ਮਿੱਠਾ ਜਿਹੜਾ ਬਿਲਕੁਲ ਪਰਫੈਕਟ ਰਹੇਗਾ, ਨਾ ਹੀ ਤਾਂ ਘੱਟ ਤੇ ਨਾ ਹੀ ਜ਼ਿਆਦਾ। ਪਰ ਜੇਕਰ ਤੁਸੀਂ ਮਿੱਠਾ ਜਿਹੜਾ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਚੀਨੀ ਘੱਟ ਵੀ ਲੈ ਸਕਦੇ ਹੋ। ਸੌ ਗ੍ਰਾਮ ਹੀ ਆਪਾਂ ਦੁੱਧ ਲਿਆ। ਦੁੱਧ ਜਿਹੜਾ ਆਪਾਂ ਉਬਾਲੇ ਵਾਲਾ ਲਿਆ। ਦੁੱਧ ਦੀ ਜਿਹੜੀ ਮਲਾਈ ਹੈ ਉਹ ਵੀ ਆਪਾਂ ਵਿੱਚ ਹੀ ਲਈ ਹੈ। ਮਲਾਈ ਪਾਉਣ ਦੇ ਨਾਲ ਲੱਡੂ ਆ ਜਿਹੜੇ ਸੌਫਟ ਬਣਦੇ ਆ। ਦੇਸੀ ਘਿਓ ਲਿਆ ਜੀ ਤੇ ਦੋ ਤਿੰਨ ਚਮਚ ਆਪਾਂ ਮਿਲਕ ਪਾਊਡਰ ਦੇ ਲਏ ਆ। ਚਲੋ ਜੀ, ਹੁਣ ਆਪਾਂ ਲੱਡੂ ਬਣਾਉਣਾ ਸ਼ੁਰੂ ਕਰਦੇ ਹਾਂ। ਪੈਨ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਦੋ ਚਮਚ ਦੇਸੀ ਘਿਓ ਦੇ ਪਾਵਾਂਗੇ। ਘਿਓ ਜਿਹੜਾ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਨਾਰੀਅਲ ਦੇ ਪਾਊਡਰ ਦੇ ਵਿੱਚ ਵੀ ਤੇਲ ਹੁੰਦਾ ਹੈ। ਦੋ ਚਮਚੇ ਘਿਓ ਦੇ ਆਪਾਂ ਲਵਾਂਗੇ। ਘਿਓ ਨੂੰ ਗਰਮ ਹੋਣ ਦੇਵਾਂਗੇ। ਘਿਓ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਨਾਰੀਅਲ ਪਾਊਡਰ ਪਾਵਾਂਗੇ ਤੇ ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਹੀ ਰੱਖਾਂਗੇ। ਸਿਰਫ ਦੋ ਮਿੰਟ ਹੀ ਆਪਾਂ ਇਹਨੂੰ ਭੁੰਨਣਾ, ਜ਼ਿਆਦਾ ਨਹੀਂ। ਕਲਰ ਨਹੀਂ ਆਪਾਂ ਇਹਦਾ ਪਾਊਡਰ ਦਾ ਚੇਂਜ ਕਰਨਾ। ਲਓ ਜੀ, ਦੋ ਮਿੰਟ ਹੋ ਗਏ ਆਪਾਂ ਨੂੰ ਭੁੰਨਦੇ ਹੋਏ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਚੀਨੀ ਪਾ ਦਾਂਗੇ। ਗੈਸ ਦਾ ਫਲੇਮ ਇੱਥੇ ਆਪਾਂ ਬਿਲਕੁਲ ਲੋ ਰੱਖਿਆ।
ਚੀਨੀ ਦਾ ਜਿਹੜਾ ਪਾਣੀ ਆਪਾਂ ਬਿਲਕੁਲ ਸੁਕਾ ਲੈਣਾ। ਲਓ, ਚੀਨੀ ਆਪਣੀ ਬਿਲਕੁਲ ਮੈਲਟ ਹੋ ਗਈ ਤੇ ਹੁਣ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਪਾ ਦਾਂਗੇ। ਮਿਲਕ ਪਾਊਡਰ ਪਾਉਣ ਦੇ ਨਾਲ ਲੱਡੂਆਂ ਦਾ ਜਿਹੜਾ ਟੇਸਟ ਹੈ ਬਿਲਕੁਲ ਖੋਏ ਵਰਗਾ ਆਉਂਦਾ ਹੈ। ਤੁਸੀਂ ਇਹਦੇ ਵਿੱਚ ਖੋਆ ਵੀ ਪਾ ਸਕਦੇ ਹੋ। ਜੇ ਤੁਹਾਨੂੰ ਥੋੜਾ ਡਰਾਈ ਲੱਗੇ ਤਾਂ ਤੁਸੀਂ ਥੋੜਾ ਦੁੱਧ ਹੋਰ ਵੀ ਪਾ ਸਕਦੇ ਹੋ ਇਹਦੇ ਵਿੱਚ। ਮੈਨੂੰ ਲੱਗ ਰਿਹਾ ਦੋ ਕੁ ਚਮਚੇ ਦੁੱਧ ਦੇ ਆਪਾਂ ਇਹਦੇ ਵਿੱਚ ਹੋਰ ਪਾਉਣੇ ਆ। ਦੋ ਤਿੰਨ ਚਮਚੇ ਪਾਏ ਆਪਾਂ ਦੁੱਧ ਦੇ, ਜ਼ਿਆਦਾ ਨਹੀਂ। ਲਓ ਜੀ, ਮਿਕਸਚਰ ਆਪਣਾ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਇਹਨੂੰ ਆਪਾਂ ਕਿਸੇ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ ਤਾਂ ਜੋ ਇਹ ਥੋੜਾ ਠੰਡਾ ਹੋ ਜਾਵੇ। ਹੁਣ ਇਹ ਜਿਹੜਾ ਮਿਕਸਚਰ ਹੈ ਇਹਨੂੰ ਆਪਾਂ ਥੋੜਾ ਜਿਹਾ ਠੰਡਾ ਕਰਾਂਗੇ, ਫਿਰ ਆਪਾਂ ਇਹਦੇ ਲੱਡੂ ਬਣਾਉਣੇ ਆ। ਲਓ ਜੀ, ਮਿਕਸਚਰ ਆਪਣਾ ਥੋੜਾ ਠੰਡਾ ਹੋ ਗਿਆ। ਜ਼ਿਆਦਾ ਠੰਡਾ ਵੀ ਨਹੀਂ ਆਪਾਂ ਇਹਨੂੰ ਕਰਨਾ, ਥੋੜਾ ਜਿਹਾ ਨਿੱਘਾ ਜਿਹਾ ਰੱਖਿਆ। ਤੇ ਹੁਣ ਆਪਾਂ ਇਹਦੇ ਲੱਡੂ ਬਣਾਉਣੇ ਆ। ਲੱਡੂ ਤੁਸੀਂ ਵੱਡੇ ਜਾਂ ਛੋਟੇ ਆਪਣੇ ਹਿਸਾਬ ਦੇ ਨਾਲ ਬਣਾ ਸਕਦੇ ਹੋ। ਇਸ ਤਰ੍ਹਾਂ ਹਥੇਲੀ ਦੇ ਨਾਲ ਆਪਾਂ ਇਹਨੂੰ ਰਾਉਂਡ ਸ਼ੇਪ ਦੇਣੀ ਆ। ਬਿਲਕੁਲ ਸੌਫਟ ਹੱਥ ਦੇ ਨਾਲ। ਸਾਰੇ ਲੱਡੂ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਾਂਗੇ। ਤੇ ਇਧਰ ਆਪਾਂ ਜਿਹੜਾ ਨਾਰੀਅਲ ਦਾ ਪਾਊਡਰ ਲਿਆ, ਇਹਨੂੰ ਆਪਾਂ ਇਹਦੇ ਵਿੱਚ ਡਿਪ ਕਰਾਂਗੇ। ਸਾਰੇ ਲੱਡੂ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲੈਂਦੇ ਹਾਂ।
ਲਓ ਜੀ, ਲੱਡੂ ਆਪਣੇ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਨਾਰੀਅਲ ਦੇ ਲੱਡੂ ਬਣ ਕੇ ਆਪਣੇ ਤਿਆਰ ਹੋਏ ਹੈ। ਜਿਸ ਤਰ੍ਹਾਂ ਆਪਾਂ ਮਾਰਕੀਟ ਦੇ ਵਿੱਚੋਂ ਨਾਰੀਅਲ ਦੇ ਲੱਡੂ ਲੈ ਕੇ ਆਉਂਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦੇ ਲੱਡੂ ਬਣ ਕੇ ਤਿਆਰ ਹੋਏ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਲੱਡੂ ਬਣਾਇਓ ਤੇ ਖਾਇਓ। ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।